ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਝ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਵਾਸਤੇ ਹਾਜ਼ਰ ਹੋਇਆ ਹੈ। ਗਰੀਬ ਦਾ ਮੂੰਹ, ਗੁਰੂ ਦੀ ਗੋਲਕ। ਅੱਜ ਗਰੀਬ ਦਾ ਮੂੰਹ, ਗੁਰੂ ਦੀ ਗੋਲਕ, ਇਹ ਅੱਖਰਾਂ ਦੇ ਵਿੱਚ ਹੀ ਰਹਿ ਗਿਆ ਹੈ। ਗੁਰੂ ਦੀ ਗੋਲਕ ਦੇ ਵਿੱਚ ਅੱਜ ਆਪਾਂ ਮਾਇਆ ਪਾ ਦਈਏ ਤੇ ਕਿਸੇ ਗਰੀਬ ਵਾਸਤੇ ਕੱਢਣ ਦਾ ਯਤਨ ਕਰੀਏ, ਉਹ ਕੱਢੀ ਨਹੀਂ ਜਾ ਸਕਦੀ। ਸੋ ਇਸ ਕਰਕੇ ਇੱਕ ਬੇਨਤੀ ਤਾਂ ਇਹ ਹੈ ਕਿ ਜਿੱਥੇ ਗੁਰੂ ਦੀ ਗੋਲਕ ਹੈ, ਉਹ ਵੀ ਜ਼ਰੂਰੀ ਹੈ ਕਿ ਗੁਰੂ ਘਰ ਦੇ ਖਰਚੇ ਜਿਹੜੇ ਚੱਲਣੇ ਨੇ, ਉਹ ਗੁਰੂ ਦੀ ਗੋਲਕ ਤੋਂ ਚੱਲਣੇ ਨੇ। ਇੱਕ ਨਾਲ ਅਲੱਗ ਗੋਲਕ ਰੱਖੀ ਜਾਵੇ, ਜਿਹਦੇ ਉੱਤੇ ਅੱਖਰਾਂ ਦੇ ਵਿੱਚ ਲਿਖਿਆ ਜਾਵੇ, ਗੁਰੂ ਦੀ ਗੋਲਕ, ਗਰੀਬ ਦਾ ਮੂੰਹ। ਉਹ ਜਦੋਂ ਤੁਸੀਂ ਖੋਲ੍ਹੋਗੇ ਤੇ ਉਸ ਦੇ ਵਿੱਚ ਜੋ ਵੀ ਮਾਇਆ ਬਣਦੀ ਏ, ਉਹ ਆਪਣੇ ਪਿੰਡ ਵਿੱਚ ਲੋੜਵੰਦ ਸਿੱਖ ਪਰਿਵਾਰ, ਗਰੀਬ ਪਰਿਵਾਰਾਂ ਨੂੰ ਉਹ ਦੇ ਕੇ ਤੇ ਉਹਨਾਂ ਦੀ ਮਦਦ ਕੀਤੀ ਜਾਵੇ। ਕਿਸੇ ਗਰੀਬ ਪਰਿਵਾਰ ਦੀ ਲੜਕੀ ਦੀ ਸ਼ਾਦੀ ਹੈ, ਉੱਥੇ ਵਰਤੀ ਜਾਵੇ। ਇਸੇ ਤਰ੍ਹਾਂ ਬੜੀ ਖੁਸ਼ੀ ਦੀ ਇਹ ਮੈਨੂੰ ਖਬਰ ਮਿਲੀ ਸੀ, ਮੱਧ ਪ੍ਰਦੇਸ਼ ਵਿੱਚ ਇੱਕ ਗੁਰੂ ਘਰ ਹੈ ਵਣਜਾਰੇ ਸਿੱਖਾਂ ਦਾ। ਉਹਨਾਂ ਨੇ ਨਾਲ ਇੱਕ ਗੋਲਕ ਰੱਖੀ ਹੈ, ਗਰੀਬ ਦਾ ਮੂੰਹ, ਗੁਰੂ ਦੀ ਗੋਲਕ। ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ, ਅਸੀਂ 40 ਬੰਦੇ ਹਾਂ, ਜਿਹੜੇ ਕਿ ਅਸੀਂ ਮਹੀਨੇ ਦਾ 100-100 ਰੁਪਈਆ ਪਾਉਣੇ ਆ ਤੇ ਗਰੀਬ ਜਨਤਾ ਇੱਥੇ ਬਹੁਤ ਜ਼ਿਆਦੇ ਆ। ਦੂਸਰੇ ਲੋਕ ਜਿੰਨੇ ਆਉਂਦੇ, ਕੋਈ 2 ਰੁਪਈਏ, ਕੋਈ 4, ਕੋਈ 5 ਪਾਉਂਦਾ ਹੈ। ਤੇ ਅਸੀਂ ਜਦੋਂ ਮਹੀਨਾ ਹੋ ਜਾਂਦਾ ਹੈ ਜਾਂ 2 ਜਾਂ 4, ਜਦੋਂ ਸਾਨੂੰ ਲੋੜ ਪੈਂਦੀ ਹੈ, ਉਦੋਂ ਅਸੀਂ ਉਹ ਗੋਲਕ ਨੂੰ ਖੋਲ੍ਹ ਕੇ ਉਸ ਦੀ ਮਾਇਆ ਅਸੀਂ ਲੋੜਵੰਦ ਪਰਿਵਾਰਾਂ ਨੂੰ ਅਸੀਂ ਦਿੰਦੇ ਹਾਂ ਤੇ ਲੋੜਵੰਦ ਪਰਿਵਾਰਾਂ ਤੇ ਇਹ ਵਰਤੀ ਜਾਂਦੀ ਹੈ। ਇਸ ਕਰਕੇ ਇਹ ਮੈਂ ਆਪ ਜੀ ਨੂੰ ਵੀ, ਸਾਰੇ ਗੁਰੂ ਘਰ ਦੀਆਂ ਕਮੇਟੀਆਂ ਨੂੰ ਵੀ ਇਹ ਮੈਂ ਜ਼ਰੂਰ ਸੁਝਾਅ ਦੇਵਾਂਗਾ, ਇਹ ਬੇਨਤੀ ਕਰਾਂਗਾ ਵੀ ਹਰ ਇੱਕ ਗੁਰਦੁਆਰੇ ਵਿੱਚ ਗੁਰੂ ਕੀ ਗੋਲਕ, ਗਰੀਬ ਦਾ ਮੂੰਹ ਇੱਕ ਅਲੱਗ ਗੋਲਕ ਰੱਖੀ ਜਾਵੇ। ਇਹ ਜਿਹੜਾ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਹੈ, ਕਰ ਰਹੇ ਹਾਂ, ਇਹ ਬਾਬਾ ਲੱਖੀ ਸ਼ਾਹ ਵਣਜਾਰਾ ਨਾਨਕਸਰ ਫੌਂਉਂਡਰੇਸ਼ਨ USA ਵੱਲੋਂ ਹੈ।
ਤੇ ਸਾਡਾ ਵੀ ਇਹੀ ਉਪਰਾਲਾ ਹੈ। ਮੱਧ ਪ੍ਰਦੇਸ਼ ਵਿੱਚ ਕੁਝ ਸਿੰਘ, ਜਿਸ ਤਰ੍ਹਾਂ ਕਿ ਭਾਈ ਗੋਪਾਲ ਸਿੰਘ ਤੇ ਉਹਨਾਂ ਦੇ ਹੋਰ ਵੀ ਕਾਫੀ ਸਹਿਯੋਗੀ ਨੇ, ਉਹ ਮੱਧ ਪ੍ਰਦੇਸ਼ ਤੇ ਹੋਰ ਸਟੇਟਾਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਕੁਝ ਪੰਜਾਬੀ ਸਕੂਲ ਵੀ ਚੱਲ ਰਹੇ ਨੇ। ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ, ਗੁਰਸਿੱਖੀ ਦੇ ਨਾਲ ਬੱਚਿਆਂ ਨੂੰ ਜੋੜਨਾ, ਸਿੱਖ ਇਤਿਹਾਸ ਤੋਂ ਜਾਣੂ ਕਰਾਉਣਾ ਤੇ ਫਿਰ ਬੱਚੇ ਜਿਹੜੇ ਪਲੱਸ 2 ਕਰ ਜਾਂਦੇ ਨੇ, ਅੱਗੇ ਉਹ ਪੜ੍ਹਾਈ ਨਹੀਂ ਕਰਾ ਸਕਦੇ ਉਹਨਾਂ ਦੇ ਮਾਪੇ, ਉਹਨਾਂ ਬੱਚਿਆਂ ਨੂੰ ਜਾਂ ਜਿਹੜੇ 8ਵੀਂ, 9ਵੀਂ, 10ਵੀਂ, 11ਵੀਂ ਤੱਕ ਜਿਨ੍ਹਾਂ ਨੇ ਕਲਾਸਾਂ ਕੀਤੀਆਂ ਨੇ, ਉਹਨਾਂ ਬੱਚਿਆਂ ਨੂੰ ਸਾਡੇ ਸਤਿਕਾਰਯੋਗ ਬਾਬਾ ਦਵਿੰਦਰ ਸਿੰਘ ਜੀ ਬੜੂ ਸਾਹਿਬ ਵਾਲੇ, ਉਹਨਾਂ ਦਾ ਬਹੁਤ ਹੀ ਵੱਡਾ ਸਹਿਯੋਗ ਹੈ। ਇਹ ਬੱਚੇ ਉੱਥੇ ਭੇਜੇ ਜਾਂਦੇ ਨੇ। ਉੱਥੇ ਬੱਚਿਆਂ ਨੂੰ ਖਾਣਾ, ਪੀਣਾ, ਪੜ੍ਹਾਈ ਸਭ ਕੁਝ ਉਹ ਫ੍ਰੀ ਦਿੰਦੇ ਨੇ। ਬੱਚਿਆਂ ਦੀ ਜ਼ਿੰਦਗੀ ਬਣਾਉਂਦੇ ਨੇ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਦੇ ਨੇ। ਇਹ ਵੀ ਉਹਨਾਂ ਦਾ ਬਹੁਤ ਹੀ ਵੱਡਾ ਉਪਰਾਲਾ ਹੈ। ਇਸੇ ਤਰ੍ਹਾਂ ਗੁਰਦੁਆਰਾ ਨਾਨਕਸਰ ਕਲੇਰਾਂ ਵਿਖੇ, ਉੱਥੇ ਨਾਨਕਸਰ ਸੰਗੀਤ ਅਕੈਡਮੀ ਉੱਥੇ ਚੱਲ ਰਹੀ ਹੈ। ਉਸ ਅਕੈਡਮੀ ਦਾ ਪ੍ਰਬੰਧ, ਦੇਖਭਾਲ, ਦੇਖ ਰੇਖ ਬਾਬਾ ਭਾਗ ਸਿੰਘ ਜੀ ਉਹ ਕਰ ਰਹੇ ਨੇ। ਉਹਨਾਂ ਦੇ ਕੋਲ ਵੀ ਸੈਂਕੜੇ ਬੱਚੇ ਜਾ ਰਹੇ ਨੇ। ਉਹਨਾਂ ਦੇ ਕੋਲ ਮੱਧ ਪ੍ਰਦੇਸ਼ ਵਿੱਚੋਂ ਤੇ ਹੋਰ ਸਟੇਟਾਂ ਦੇ ਵਿੱਚੋਂ ਗਰੀਬ ਪਰਿਵਾਰਾਂ ਦੇ, ਲੋੜਵੰਦ ਪਰਿਵਾਰਾਂ ਦੇ ਬੱਚੇ ਉਹਨਾਂ ਕੋਲ ਅਸੀਂ ਭੇਜ ਰਹੇ ਹਾਂ। ਉਹਨਾਂ ਕੋਲ ਚੰਗੇ ਉਸਤਾਦ ਰੱਖੇ ਹੋਏ ਨੇ, ਬਕਾਇਦਾ ਉਹ ਸਰਟੀਫਿਕੇਟ ਦਿੰਦੇ ਨੇ ਤੇ ਬੱਚਿਆਂ ਨੂੰ ਚੰਗੀ ਪੜ੍ਹਾਈ, ਚੰਗੀ ਵਿੱਦਿਆ ਦੇ ਕੇ ਉਹ ਗੁਰੂ ਦੇ ਲੜ ਲਾਉਂਦੇ ਨੇ। ਇਸੇ ਤਰ੍ਹਾਂ ਬਠਿੰਡਾ ਗੁਰੂ ਕੀ ਕਾਂਸ਼ੀ, ਉਹ ਵੀ ਬਾਬਾ ਦਵਿੰਦਰ ਸਿੰਘ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਬੱਚੇ ਪਲੱਸ 2 ਕਰਕੇ ਜਾਂਦੇ ਨੇ, ਉਹਨਾਂ ਬੱਚਿਆਂ ਨੂੰ ਅਸੀਂ ਉੱਥੇ ਭੇਜਣ ਦਾ ਯਤਨ ਕਰਦੇ ਹਾਂ ਤੇ ਉੱਥੇ ਬੱਚੇ ਪੜ੍ਹ ਕੇ, ਚੰਗੀਆਂ ਪੜ੍ਹਾਈਆਂ ਕਰਕੇ ਚੰਗੇ ਅਫੀਸਰ ਤੇ ਚੰਗੀਆਂ ਜੋਬਾਂ ਤੇ ਉੱਥੋਂ ਬੱਚੇ ਜਾ ਰਹੇ ਨੇ। ਤੇ ਇਹ ਜੋ ਉਪਰਾਲਾ ਹੈ, ਇਹ ਹਰ ਇੱਕ ਸਿੱਖ ਦਾ ਉਪਰਾਲਾ ਹੋਣਾ ਚਾਹੀਦਾ ਹੈ। ਬਾਕੀ ਜਥੇਬੰਦੀਆਂ, ਬਹੁਤ ਜਥੇਬੰਦੀਆਂ ਨੇ ਜਿਹੜੀਆਂ ਇਹ ਉਪਰਾਲੇ ਕਰ ਰਹੀਆਂ ਨੇ। ਸੋ ਇਸ ਕਰਕੇ ਇਹ ਜੋ ਆਪ ਜੀ ਨੂੰ ਬੇਨਤੀਆਂ ਕੀਤੀਆਂ ਨੇ, ਦੇਖੋ, ਸਾਡੇ ਬੱਚੇ ਖਾਂਦੇ ਘੱਟ ਤੇ ਗਵਾਉਂਦੇ ਜ਼ਿਆਦੇ ਨੇ। ਅਸੀਂ ਬੱਚਿਆਂ ਵਾਸਤੇ ਪੀਜ਼ੇ, ਬਰਗਰ, ਐਸਾ ਵੈਸਾ ਕੁਛ ਨਾ ਕੁਛ ਲੈ ਕੇ ਆਉਣੇ ਆ, ਥੋੜ੍ਹਾ ਖਾਂਦੇ ਨੇ, ਜ਼ਿਆਦਾ ਉਹ ਗਾਰਬੇਜ ਦੇ ਵਿੱਚ, ਕੂੜੇ ਦੇ ਵਿੱਚ ਉਹ ਸੁੱਟ ਦਿੰਦੇ ਨੇ। ਇਸ ਕਰਕੇ ਕਹਿੰਦੇ ਨੇ, ਭਰੇ ਨੂੰ ਭਰੋ ਨਾ ਤੇ ਰੱਜੇ ਨੂੰ ਰਜਾਓ ਨਾ। ਲੋੜਵੰਦ ਪਰਿਵਾਰ ਦੀ ਜੇ ਤੁਸੀਂ ਮਦਦ ਕਰੋਗੇ ਤੇ ਤੁਸੀਂ ਉਹਨਾਂ ਦੀਆਂ ਅਸੀਸਾਂ ਪ੍ਰਾਪਤ ਕਰੋਗੇ। ਆਪਣੇ ਘਰਾਂ ਦੇ ਵਿੱਚ ਛੋਟੇ-ਛੋਟੇ ਡੱਬੇ, ਬੁਗਨੀਆਂ ਬਣਾ ਕੇ ਰੱਖੋ। ਆਪਣੇ ਘਰਾਂ ਦੇ ਵਿੱਚ ਭਾਣ ਆਪਾਂ ਨੂੰ ਪਤਾ ਹੈ ਰੁਲਦੀ ਫਿਰਦੀ ਹੈ, ਡਾਲਰ ਤੋਂ ਭਾਣ ਬਣ ਜਾਂਦੀ ਹੈ, ਉਹ ਰੁਲਦੀ ਫਿਰਦੀ ਹੈ। ਤੇ ਜੇ ਆਪਾਂ ਰੋਜ਼ ਦਾ $1 ਵੀ ਉੱਥੇ ਪਾਉਣੇ ਆ, ਉਹ ਵੀ ਗਰੀਬ ਗੁਰੂ ਦੀ ਗੋਲਕ ਤੇ ਗਰੀਬ ਦੇ ਮੂੰਹ ਵਿੱਚ ਜਾਵੇਗਾ। ਜਦੋਂ ਤੁਹਾਡੇ ਕੋਲ ਉਹ ਮਾਇਆ ਬਣ ਜਾਂਦੀ ਏ ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਉਹਨਾਂ ਦੇ ਨੰਬਰ ਦੇਵਾਂਗੇ ਤੇ ਤੁਸੀਂ ਉਹਨਾਂ ਨੂੰ ਸਿੱਧੀ ਮਾਇਆ ਉੱਥੇ ਭੇਜੋ। ਭੇਜਣ ਦੇ ਨਾਲ ਦੇਖੋ, ਉਹ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਪਰ ਉਹ ਬੱਚੇ ਸਿੱਖੀ ਦੇ ਨਾਲ ਜੁੜੇ ਹੋਏ ਨੇ। ਇੱਕ ਸਾਲਮ ਪਿੰਡ ਹੈ, ਉਹਦੇ ਵਿੱਚ ਬੱਚੇ ਤੋਂ ਲੈ ਕੇ ਬੁੱਢੇ ਤੱਕ ਅੱਜ ਤੱਕ ਉਸ ਪਿੰਡ ਵਿੱਚ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਹੈਗਾ, ਕੋਈ ਵੀ ਨਸ਼ਾ ਨਹੀਂ ਹੈ। ਤੇ ਇਹ ਲੋਕ, ਇਹਨਾਂ ਕੋਲ ਗੁਰਦੁਆਰੇ ਬਹੁਤ ਘੱਟ ਨੇ। ਇਹ ਜਦੋਂ ਵੀ ਆਪਦਾ ਕੋਈ ਵੀ ਕਾਰਜ ਕਰਦੇ ਨੇ ਤੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਜਾਂ ਗੁਰੂ ਦਸਵੇਂ ਪਾਤਸ਼ਾਹ ਦੀ ਫੋਟੋ ਰੱਖ ਕੇ ਫਿਰ ਇਹਨਾਂ ਨੇ ਕਾਰਜ ਕਰਨਾ ਹੈ। ਇੱਥੋਂ ਤੱਕ ਵੀ ਉੱਥੇ ਫੈਮਲੀਆਂ ਨੇ, ਉਹ ਪਿੰਡ ਏ, ਉਸ ਪਿੰਡ ਵਿੱਚ ਪ੍ਰਣ ਏ ਕਿ ਜੇ ਬੱਚੇ ਬੱਚੀ ਦਾ ਅੰਮ੍ਰਿਤ ਛਕਿਆ ਹੈ ਤੇ ਉੱਥੇ ਸ਼ਾਦੀ ਹੋਵੇਗੀ। ਸੋ ਐਸੇ ਐਸੇ ਪਰਿਵਾਰ ਨੇ। ਅੱਜ ਸਿੱਖ ਕੌਮ ਨੂੰ ਸੰਭਾਲਣ ਦੀ, ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਸੋ ਇਸ ਕਰਕੇ ਆਪ ਜੀ ਇਸ ਦੇ ਨਾਲ ਸਹਿਯੋਗ ਦਿਓ ਤੇ ਆਪਾਂ ਰਲ ਮਿਲ ਕੇ ਇਹ ਜ਼ਿੰਦਗੀ ਵਿੱਚ, ਸੰਸਾਰ ਦੇ ਵਿੱਚ ਉਸ ਪਰਮਾਤਮਾ ਨੇ ਆਪਾਂ ਨੂੰ ਕੁਝ ਕਰਨ ਵਾਸਤੇ ਭੇਜਿਆ ਹੈ। ਇਹ ਨਹੀਂ ਕਿ ਰੋਟੀਆਂ ਕਾਰਨ ਪੂਰੇ ਤਾਲ ਆਪ ਪਛਾੜੇ ਧਰਤੀ ਨਾਲ। ਕੁਝ ਕੰਮ ਕਰਨ ਵਾਸਤੇ ਭੇਜਿਆ ਹੈ, ਕੁਝ ਸੇਵਾਵਾਂ ਕਰਨ ਵਾਸਤੇ ਭੇਜਿਆ ਹੈ। ਜੇ ਅਸੀਂ ਇਸ ਸੰਸਾਰ ਤੇ ਆ ਕੇ ਕੋਈ ਚੰਗਾ ਕਰਮ ਕਰਕੇ ਚਲੇ ਜਾਵਾਂਗੇ, ਜ਼ਿੰਦਗੀ ਦੇ ਵਿੱਚ ਕੋਈ ਤੁਹਾਨੂੰ ਯਾਦ ਕਰੇਗਾ ਕਿ ਫਲਾਣਾ ਇਨਸਾਨ ਇਸ ਧਰਮ ਤੇ, ਇਸ ਸੰਸਾਰ ਤੇ ਆਇਆ ਸੀ। ਮਹਾਂਪੁਰਸ਼ਾਂ ਨੂੰ ਦੁਨੀਆ ਕਿਉਂ ਯਾਦ ਕਰਦੀ ਏ? ਮਹਾਂਪੁਰਸ਼ ਸੰਸਾਰ ਤੇ ਆ ਕੇ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਨੇ, ਨਾਮ ਬਾਣੀ ਦੇ ਨਾਲ ਜੋੜਦੇ ਨੇ, ਅੰਮ੍ਰਿਤ ਛਕਾ ਕੇ ਗੁਰੂ ਦੇ ਸਿੰਘ ਸਜਾਉਂਦੇ ਨੇ। ਇਸ ਕਰਕੇ ਮਹਾਂਪੁਰਸ਼ਾਂ ਨੂੰ ਦੁਨੀਆ ਯਾਦ ਕਰਦੀ ਹੈ। ਸੋ ਇਸ ਕਰਕੇ ਆਪਾਂ ਵੀ ਜਿੰਨੇ ਵੀ ਰਾਗੀ ਸਾਹਿਬਾਨ ਨੇ, ਜਿੰਨੇ ਵੀ ਕਥਾਵਾਚਕ ਮੇਰੇ ਸਾਡੇ ਭਰਾ ਨੇ, ਉਹ ਵੀ ਇਸ ਉਪਰਾਲੇ ਦੇ ਵਿੱਚ ਸਾਥ ਦੇਣ।
ਇਸ ਉਪਰਾਲੇ ਵਿੱਚ ਸਾਥ ਦੇਣ, ਉਹਨਾਂ ਦੇ ਕਹਿਣ ਦੇ ਨਾਲ ਹੀ ਸੰਗਤਾਂ ਨੇ ਤਾਂ ਮਾਇਆ ਦੇ ਦੇਣੀ ਏ। ਤੇ ਜਾਣੀ ਇੰਨਾ ਉਪਰਾਲਾ ਤੁਹਾਨੂੰ ਖੁਦ ਕਰਨਾ ਪਵੇਗਾ। ਉਪਰਾਲਾ ਤੁਸੀਂ ਕਰੋ, ਮਾਇਆ ਸੰਗਤ ਦੀ ਹੋਵੇਗੀ ਤੇ ਇਹਨਾਂ ਗਰੀਬ ਪਰਿਵਾਰਾਂ ਦੀ ਆਪਾਂ ਆਓ ਰਲ ਮਿਲ ਕੇ ਬਾਂਹ ਫੜੀਏ। ਬਾਕੀ ਹਰ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਅੱਜ ਆਪਾਂ ਇਹ ਕਹਿ ਦਿੰਦੇ ਹਾਂ ਕਿ ਹੋਰ ਧਰਮ ਪੰਜਾਬ ਦੇ ਵਿੱਚ ਬਹੁਤ ਫੈਲ ਰਹੇ ਨੇ। ਉਹ ਕਿਉਂ ਫੈਲ ਰਹੇ ਨੇ? ਕਿ ਸਾਡਾ ਧਿਆਨ ਹੀ ਨਹੀਂ ਹੈ। ਕ੍ਰਿਸਚਨ ਧਰਮ ਕਿੰਨਾ ਜ਼ਿਆਦਾ ਪਿੰਡਾਂ ਵਿੱਚ ਫੈਲ ਰਿਹਾ ਹੈ। ਕਦੀ ਸੁਣਿਆ ਵੀ ਨਹੀਂ ਸੀ ਕਿ ਪਿੰਡ ਦੇ ਵਿੱਚ ਕੋਈ ਉਹਨਾਂ ਦੀ ਚਰਚ ਹੋਵੇ, ਪਰ ਅੱਜ ਤੁਸੀਂ ਦੇਖੀ ਜਾ ਰਹੇ ਹੋ ਕਿੰਨਾ ਫੈਲ ਰਿਹਾ ਹੈ। ਠੀਕ ਹੈ, ਉਹ ਆਪਣੀ ਥਾਂ ਤੇ ਸਤਿਕਾਰਯੋਗ ਹੈ, ਪਰ ਦੇਖੋ, ਸਾਡੇ ਪਿੰਡ, ਸਾਡਾ ਪੰਜਾਬ, ਇਹ ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਇੱਥੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ ਹੈ। ਇਸ ਕਰਕੇ ਇਹ ਧਰਮ ਜਿਹੜਾ ਹੈ, ਇਹ ਸਿੱਖ ਧਰਮ ਹੀ ਇਹ ਇੱਥੋਂ ਦਾ ਸ਼ੋਭਦਾ ਹੈ। ਸੋ ਇਸ ਕਰਕੇ ਹਰ ਪਿੰਡ ਵਿੱਚ ਉਪਰਾਲਾ ਕਰੋ, ਗੁਰੂ ਦੇ ਜਿਹੜੇ ਵਜ਼ੀਰ ਨੇ ਉਹਨਾਂ ਦੀਆਂ ਡਿਊਟੀਆਂ ਲਾਓ, ਪਿੰਡ ਦੇ ਸਾਰਿਆਂ ਬੱਚਿਆਂ ਨੂੰ ਗੁਰਦੁਆਰੇ ਉਹਨਾਂ ਦੀਆਂ ਕਲਾਸਾਂ ਲਗਾਓ ਤੇ ਬੱਚਿਆਂ ਨੂੰ ਕੁਛ ਕੁਛ ਤੁਸੀਂ ਹੈਲਪ ਕਰੋ, ਉਹਨਾਂ ਨੂੰ ਇਨਾਮ ਦਿਓ। ਕਿ ਜਿਵੇਂ ਬਾਬਾ ਫਰੀਦ ਜੀ ਨੇ ਇੱਕ ਗੁੜ ਦੀ ਡਲੀ ਦੇ ਨਾਲ ਭਗਤੀ ਦੇ ਵੱਲ ਜੁੜੇ ਸਨ, ਇਸੇ ਤਰ੍ਹਾਂ ਜਿਹੜੇ ਬੱਚੇ ਨੇ ਨਾ, ਬੱਚੇ ਵੀ ਉਹੀ ਰੂਪ ਨੇ। ਬੱਚਿਆਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਕੋਈ ਲਾਲਚ ਦੇਵਾਂਗੇ ਤੇ ਬੱਚੇ ਵੀ ਹਰ ਰੋਜ਼ ਗੁਰੂ ਘਰ ਆਉਣਗੇ, ਰਹਿਰਾਸ ਕਰਨਗੇ, ਕੀਰਤਨ ਸੋਹਲਾ ਕਰਨਗੇ, ਅਰਦਾਸ ਕਰਨਗੇ। ਇਹ ਬੱਚਿਆਂ ਕੋਲੋਂ ਕਰਾਓ ਜਿਹੜੇ ਆਮ ਦਿਨ ਹੁੰਦੇ ਨੇ। ਸੋ ਇਸ ਕਰਕੇ ਅੱਜ ਇਹ ਉਪਰਾਲਾ ਆਪਾਂ ਸਾਰਾ ਮਿਲ ਕੇ ਕਰੀਏ। ਇਹ ਸਾਡਾ ਜਿਹੜਾ ਛੋਟਾ ਜਿਹਾ ਉਪਰਾਲਾ ਕੀਤਾ ਹੈ, ਇਹ ਬਾਬਾ ਲੱਖੀ ਸ਼ਾਹ ਵਣਜਾਰਾ, ਬਾਬਾ ਲੱਖੀ ਸ਼ਾਹ ਵਣਜਾਰਾ, ਉਹਨਾਂ ਦੀ ਪਤਾ ਕਿੰਨੀ ਦੇਣ। ਬਾਬਾ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੜ ਆਪਣੇ ਘਰ ਵਿੱਚ ਲਿਜਾ ਕੇ ਅਗਨੀ ਭੇਟ ਕੀਤਾ ਤੇ ਬਾਹਰ ਆਵਾਜ਼ ਦੇ ਦਿੱਤੀ ਕਿ ਮੇਰੇ ਘਰ ਨੂੰ ਅੱਗ ਲੱਗ ਗਈ। ਬਾਬਾ ਮੱਖਣ ਸ਼ਾਹ ਲੁਬਾਣਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪ੍ਰਗਟ ਕਰਨ ਵਾਲੇ ਸੰਗਤ ਦੇ ਵਿੱਚ ਭਾਈ ਮੱਖਣ ਸ਼ਾਹ ਲੁਬਾਣਾ ਸਨ। ਤੇ ਲੱਖੀ ਸ਼ਾਹ ਵਣਜਾਰਾ, ਉਹਨਾਂ ਦੇ ਜਵਾਈ ਭਾਈ ਮਨੀ ਸਿੰਘ ਜੀ। ਇੱਥੇ ਹੀ ਬਸ ਨਹੀਂ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸੀਸ ਭੇਟ ਕੀਤਾ ਹੈ ਤੇ ਨਾਲ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ, ਉਹ ਵੀ ਵਣਜਾਰੇ ਸਿੱਖਾਂ ਦੇ ਵਿੱਚੋਂ ਸਨ। ਇੱਥੇ ਹੀ ਬਸ ਨਹੀਂ, ਭਾਈ ਬਚਿੱਤਰ ਸਿੰਘ ਜੀ, ਉਹ ਵੀ ਲੱਖੀ ਸ਼ਾਹ ਵਣਜਾਰੇ ਪਰਿਵਾਰਾਂ ਵਿੱਚੋਂ ਸਨ। ਭਾਈ ਲਾਲ ਸਿੰਘ ਜੀ, ਜਿਨ੍ਹਾਂ ਦੀ ਢਾਲ ਦੇ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ, ਉਹ ਵੀ ਲੱਖੀ ਸ਼ਾਹ ਵਣਜਾਰੇ ਸਿੱਖਾਂ ਦੇ ਵਿੱਚੋਂ ਸਨ। ਸੋ ਇਹ ਵਣਜਾਰੇ ਸਿੱਖ ਅੱਜ ਕਰੋੜਾਂ ਦੀ ਤਾਦਾਦ ਦੇ ਨਾਲ ਆਪਣੇ ਇੰਡੀਆ ਦੇ ਵਿੱਚ ਰਹਿ ਰਹੇ ਨੇ, ਪਰ ਇਹਨਾਂ ਦੀ ਬਾਂਹ ਨਹੀਂ ਕੋਈ ਪਕੜ ਰਿਹਾ। ਸੋ ਆਓ ਆਪਾਂ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਦਈਏ ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਵਸਾਓ। ਪੰਜਾਬ ਦੇ ਵਿੱਚ ਵੱਡੇ ਵੱਡੇ ਘਰ ਖਾਲੀ ਪਏ ਨੇ, ਜ਼ਮੀਨਾਂ ਖਾਲੀ ਪਈਆਂ ਨੇ, ਲੋਕ ਬਾਹਰ ਆ ਗਏ ਨੇ। ਇਹਨਾਂ ਨੂੰ ਉੱਥੇ ਜਾ ਕੇ ਪੰਜਾਬ ਵਿੱਚ ਵਸਾਓ, ਨਹੀਂ ਤਾਂ ਜਿੱਥੇ ਵੀ ਹੈਗੇ ਨੇ ਉੱਥੇ ਹੀ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਨਗੇ, ਸਿੱਖ ਬਣਨਗੇ, ਸਿੱਖੀ ਦੇ ਨਾਲ ਜੁੜਨਗੇ, ਤੁਹਾਨੂੰ ਸਾਨੂੰ ਸਾਰਿਆਂ ਨੂੰ ਅਸੀਸਾਂ ਦੇਣਗੇ। ਸੋ ਇਸ ਕਰਕੇ ਇਹ ਦਾਸ ਦੀਆਂ ਕੁਝ ਬੇਨਤੀਆਂ ਸੀ, ਇਹ ਪ੍ਰਵਾਨ ਕਰਨੀਆਂ। ਅੱਗੇ ਤੋਂ ਅੱਗੇ ਚੰਗਾ ਲੱਗੇ ਤਾਂ ਸ਼ੇਅਰ ਕਰਨਾ, ਕੱਲਾ ਸ਼ੇਅਰ ਨਹੀਂ ਕਰਨਾ, ਇਹਦੇ ਤੇ ਆਪਾਂ ਅਮਲ ਵੀ ਕਰਨਾ ਹੈ। ਸੋ ਇਸ ਕਰਕੇ ਜਿਹੜੇ ਪਰਿਵਾਰ ਸਾਨੂੰ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਇਸ ਸੰਸਥਾ ਨੂੰ ਹੋਰ ਅੱਗੇ ਲੈ ਕੇ ਜਾਈਏ ਤੇ ਆਪਾਂ ਸੇਵਾ ਦੇ ਵਿੱਚ ਹੱਥ ਵਟਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।